ਮੁਕਾਬਲਾ ਸਖਤ ਹੈ, ਆਓ ਬੱਲੇ ਬੱਲੇ ਹੋ ਗਈ, ਜ਼ਖਮੀ ਹੋ ਗਿਆ ਸ਼ੇਰ। ਜਦੋਂ ਕਹਿੰਦੇ ਸ਼ੇਰ ਜ਼ਖਮੀ ਹੋ ਜੇ ਤੇ ਹੋਰ ਵੀ ਇਹ ਹੈ ਸਲਾਣੇ ਵਾਲਾ ਗੁਰਬਾਜ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਆਓ ਪਰਸਾਲਪੁਰੀਆ ਪਾਤ ਦੀ ਧਰਤੀ ਤੋਂ ਚੱਲ ਕੇ ਆਇਆ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਮੁਕਾਬਲਾ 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 ਸਖਤ ਹੈ। ਆਓ ਬੱਲੇ ਬੱਲੇ ਹੋ ਗਈ, ਜ਼ਖਮੀ ਹੋ ਗਿਆ ਸ਼ੇਰ। ਜਦੋਂ ਕਹਿੰਦੇ ਸ਼ੇਰ ਜ਼ਖਮੀ ਹੋ ਜੇ ਤੇ ਹੋਰ ਵੀ ਖੁੰਖਾਰ ਹੋ ਜਾਂਦਾ ਹੈ। ਬਈ ਸ਼ੇਖ ਦੌਲਤ ਵਾਲਿਓ, ਇਮਾਨਦਾਰੀ ਨਾਲ ਦੱਸਿਓ, ਜੇ ਅੱਜ ਦੇ ਮੇਲੇ ਦਾ ਆਇਆ ਸਵਾਦ ਮੈਚਾਂ ਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ।
ਤਾੜੀਆਂ ਜ਼ੋਰਦਾਰ।
ਸੰਗਤ ਖੁਸ਼।
ਜਿਵੇਂ ਕਿ ਤੁਸੀਂ ਵੀ ਦੇਖ ਚੁੱਕੇ ਹੋ ਕਿ ਜਦੋਂ arsh ਬਰਸਾਲਪੁਰੀਆ ਜੱਫਾ ਲਾ ਰਹੇ ਸੀ ਤਾਂ ਦੋਸਤੋ ਉਸਦੀ ਅੱਖ ਉੱਤੇ ਸੱਟ ਲੱਗ ਗਈ ਸੀ ਤੇ ਜਦੋਂ arsh ਬਰਸਾਲਪੁਰੀਆ ਨੇ ਫਿਰ ਵੀ ਨਾ ਮੈਚ ਵਿੱਚੋਂ ਹਟਿਆ ਤੇ ਦੋਸਤੋ ਜਦੋਂ ਦੁਬਾਰੇ ਜੱਫਾ ਲਾਇਆ ਤਾਂ ਉਸਦੀ ਸੱਟ ਉੱਤੇ ਦੁਬਾਰਾ ਸੱਟ ਵੱਜ ਗਈ। ਤੇ ਦੋਸਤੋ ਦੁਆਵਾਂ ਕਰੋ ਕਿ ਪਰਮਾਤਮਾ ਕਬੱਡੀ ਵਾਲਿਆਂ 'ਤੇ ਮਿਹਰ ਕਰੇ ਤੇ ਵੀਰ ਠੀਕ ਠਾਕ ਹੋਵੇ। ਹਾਂਜੀ ਦੋਸਤੋ, ਤੁਹਾਨੂੰ ਵੀ ਪਤਾ ਕਿ ਇੱਕ ਸੱਟ ਹੀ ਹੈ ਜੋ ਖਿਡਾਰੀ ਨੂੰ ਡਾਊਨ ਕਰ ਦਿੰਦੀ ਹੈ ਤੇ ਦੋਸਤੋ ਕਈ ਸਾਲ ਪਿੱਛੇ ਲੈ ਜਾਂਦੀ ਹੈ। ਤਾਂ ਦੁਆਵਾਂ ਕਰੋ ਕਿ ਪਰਮਾਤਮਾ ਕਬੱਡੀ ਵਾਲਿਆਂ 'ਤੇ ਮਿਹਰ ਕਰੇ ਤੇ ਸੱਟਾਂ ਫੇਟਾਂ ਤੋਂ ਬਚਾ ਕੇ ਰੱਖੇ। ਹਾਂਜੀ ਦੋਸਤੋ, ਫਿਰ ਤੋਂ ਦੁਆਵਾਂ ਕਰੋ ਕਿ ਵੀਰ ਠੀਕ ਠਾਕ ਹੋਵੇ। ਧੰਨਵਾਦ।
ਮਾਲਕ ਮਿਹਰ ਰੱਖੇ ਸੱਚੇ ਪਾਤਸ਼ਾਹ।